ਡਿਪਟੀ ਕਮਿਸ਼ਨਰ ਪਟਿਆਲਾ ਨੇ ਇੱਕ ਪਹਿਲ ਕਦਮੀ ਕਰਦਿਆਂ ਪ੍ਰਾਈਵੇਟ ਸਕੂਲਾਂ ਵੱਲੋਂ ਜਿਹੜੀਆਂ ਫੀਸਾਂ ਹਰੇਕ ਸਾਲ ਵਧਾਈਆਂ ਜਾਂਦੀਆਂ ਨੇ, ਵਰਦੀਆਂ ਬਦਲ ਦਿੱਤੀਆਂ ਜਾਂਦੀਆਂ ਨੇ ਸਟੂਡੈਂਟਾਂ ਦੀਆਂ, ਕਦੇ ਨੀਲੀ ਲੱਗੀ ਹੈ ਜੀ, ਹੁਣ ਹਰੀ ਕਰ ਦੋ, ਕਿਤਾਬਾਂ ਉਹਨਾਂ ਦਾ ਸਿਲੇਬਸ ਹਰੇਕ ਸਾਲ ਚੇਂਜ, ਐਤਕੀ ਜੀ 7ਵੀਂ ਦੀਆਂ 4 ਕਿਤਾਬਾਂ ਬਦਲ ਗਈਆਂ। ਆਫਟਰ ਆਲ ਜਿਹੜਾ ਇਹਦਾ ਵਜਨ ਸੀ ਉਹ ਮਾਪਿਆਂ ਤੇ ਪੈਂਦਾ ਸੀ। ਡਿਪਟੀ ਕਮਿਸ਼ਨਰ ਪਟਿਆਲਾ ਨੇ ਪਹਿਲ ਕਦਮੀ ਕੀਤੀ ਹੈ। ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹੈ ਤੇ ਕਿਹਾ ਵੀ ਚੈੱਕ ਰੱਖਿਆ ਜਾਵੇ ਵੀ ਕੋਈ ਪ੍ਰਾਈਵੇਟ ਸਕੂਲ ਇਸ ਤਰ੍ਹਾਂ ਦੀਆਂ ਮਨਮਾਨੀਆਂ ਕਰਕੇ ਮਾਪਿਆਂ ਤੇ ਆਰਥਿਕ ਵਜਨ ਨਾ ਵਧਾਵੇ। ਖੈਰ, ਬਹੁਤ ਵੱਡਾ ਸਟੈਪ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਦੱਸਣਾ ਬਣਦਾ ਦੋਸਤੋ ਵੀ ਅਸੀਂ ਇਹ ਆਵਾਜ਼ 2022 ਦੇ ਵਿੱਚ ਚੱਕੀ ਸੀ, ਜਦੋਂ ਸਰਕਾਰ ਨਵੀਂ-ਨਵੀਂ ਬਣੀ ਸੀ ਪੰਜਾਬ ਦੇ ਵਿੱਚ। ਉਸ ਸਮੇਂ ਆਵਾਜ਼ ਬਹੁਤ ਵੱਡੇ ਪੱਧਰ ਤੱਕ ਗਈ, ਐਕਸ਼ਨ ਵੀ ਹੋਇਆ। ਪੰਜਾਬ ਸਰਕਾਰ ਨੇ ਅਨਾਉਂਸਮੈਂਟ ਵੀ ਕੀਤੀ ਸੀ ਵੀ ਇੱਕ ਸ਼ਹਿਰ 'ਚ ਘੱਟੋ ਘੱਟ ਸਕੂਲ ਨੇ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਕਿਤਾਬਾਂ 2-3 ਦੁਕਾਨਾਂ ਤੇ ਮਿਲਣੀਆਂ ਚਾਹੀਦੀਆਂ, ਵਰਦੀਆਂ ਨਾ ਬਦਲੀਆਂ ਜਾਣ ਛੇਤੀ। ਇਹ ਜਿਹੜੀ ਲੋੜ ਹੈ ਹਰੇਕ ਜ਼ਿਲ੍ਹੇ ਦੇ ਵਿੱਚ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਸੀਂ ਇੱਥੇ ਉਸ ਤੋਂ ਬਾਅਦ ਕਈ ਵਾਰ ਸ਼ਿਕਾਇਤਾਂ ਵੀ ਕੀਤੀਆਂ, ਇੱਕ ਸੋਸ਼ਲ ਮੀਡੀਆ ਰਾਹੀਂ ਵੀਡੀਓ ਵੀ ਪਾਈ, ਇੱਕ ਨਹੀਂ ਦੋ ਪਾਈਆਂ, ਜਿਹਦੇ ਵਿੱਚ ਕਿਹਾ ਵੀ ਫੀਸਾਂ ਨਾ ਵਧਾਓ। ਠੀਕ ਹੈ, ਜੇ ਕਿਸੇ ਸਕੂਲ ਦਾ ਨਾਮ ਹੈ, ਮੰਨ ਲਓ ਕੋਈ ਸਕੂਲ ਬਹੁਤ ਫੇਮਸ ਹੈ, ਹਰੇਕ ਮਾਪਾ ਚਾਹੁੰਦਾ ਵੀ ਚਲੋ ਯਾਰ ਸਰਕਾਰੀ 'ਚ ਵੀ ਪੜ੍ਹ ਲਾਂਗੇ ਜਾਂ ਪੜ੍ਹਾ ਦਾਂਗੇ, ਅਤੇ ਜੇ ਕੁਝ ਸਮੇਂ ਇਸ ਪ੍ਰਾਈਵੇਟ ਸਕੂਲ 'ਚ ਵੀ ਬੱਚੇ ਨੂੰ ਪੜ੍ਹਨ ਦਾ ਮਿਲ ਜਾਵੇ ਤਾਂ ਮਾੜਾ ਨਹੀਂ, ਮਾਪੇ ਦਾ ਸੁਪਨਾ ਹੁੰਦਾ। ਤਾਂ ਇਹਦਾ ਮਤਲਬ ਇਹ ਨਹੀਂ ਵੀ ਸਕੂਲ ਹੈ ਜਿਹੜਾ ਉਹ ਫੀਸਾਂ ਵਧਾ ਦੇਵੇ ਜਾਂ ਜ਼ਿਆਦਾ ਫੀਸਾਂ ਵਸੂਲਣੀਆਂ ਸ਼ੁਰੂ ਕਰ ਦੇਵੇ। ਖੈਰ, ਉਹਨਾਂ ਨੇ ਬਹੁਤ ਵੱਡਾ ਸਟੈਪ ਚੱਕਿਆ ਡਿਪਟੀ ਕਮਿਸ਼ਨਰ ਪਟਿਆਲਾ ਨੇ, ਇਹ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੋਣਾ ਚਾਹੀਦਾ। ਪਰ ਹੁਣ ਦੇਖਣਾ ਇਹ ਹੈ ਵੀ ਜਿਹੜੇ ਇਹ ਡਿਪਟੀ ਕਮਿਸ਼ਨਰ ਮੈਡਮ ਨੇ ਗੱਲ ਕਹੀ ਹੈ ਕਿ ਇਹ ਵਾਕਈ ਲਾਗੂ ਹੁੰਦੀ ਹੈ, ਉਹਦਾ ਕਾਰਨ ਕੀ ਹੈ ਮੈਂ ਦੱਸਦਾ। ਕਿਉਂਕਿ ਇੱਥੇ ਫਤਿਹਗੜ੍ਹ ਸਾਹਿਬ ਅਸੀਂ ਡਿਪਟੀ ਕਮਿਸ਼ਨਰ ਜਿਹੜੇ ਪਹਿਲਾਂ ਰਹੇ ਨੇ, ਹੁਣ ਵਾਲਿਆਂ ਨਹੀਂ, ਇਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਕਾਫੀ ਮੰਗ ਪੱਤਰ ਦਿੱਤੇ ਇਸ ਸੰਬੰਧੀ, ਉਹ ਵੀ ਐਂ ਕਰਦੇ ਹੁੰਦੇ ਸੀ। ਜਾਂਚ ਹੈ ਜਿਹੜੀ ਸਾਡੇ ਖੜੇ ਪੈਰ ਉਹਨਾਂ ਨੇ ਚਿੱਠੀ ਹੈ ਜਿਹੜੀ ਉਹ ਰਿਕਮੈਂਡ ਕੀਤੀ DEO, district education officer secondary ਜਾਂ ਜਿਹੜਾ ਵੀ ਪ੍ਰਾਇਮਰੀ ਵਾਲਾ, ਉਹਨਾਂ ਨੂੰ ਕੀਤੀ। ਉਹ ਅਰਜ਼ੀਆਂ ਦੋਸਤੋ ਉੱਥੇ ਹੀ ਪਈਆਂ ਰਹਿ ਗਈਆਂ। ਅਸੀਂ ਕਈ ਵਾਰ ਮੀਟਿੰਗ ਵਾਸਤੇ ਗਏ, ਸਾਡੇ ਦੋਸਤ ਨੇ, ਮੈਂ ਉਹਨਾਂ ਦਾ ਨਾਂ ਵੀ ਲੈ ਲੈਂਦਾ, ਅਸੀਂ ਇਕੱਠੇ ਹੋ ਕੇ ਜਾਂਦੇ ਸੀ ਮੀਟਿੰਗ 'ਚ ਜਦੋਂ ਸਾਨੂੰ DO ਬੁਲਾਉਂਦੇ ਸੀ। ਉੱਥੇ ਮਾਪੇ ਦੀ ਕੋਈ ਗੱਲ ਨਹੀਂ ਸੀ ਸੁਣੀ ਜਾਂਦੀ। ਅਤੇ ਅਖੀਰ ਨੂੰ ਖੈਰ ਅਸੀਂ ਤਾਂ ਇਸ ਫੀਲਡ 'ਚ ਹੋਣ ਕਰਕੇ, ਕਿਉਂਕਿ ਲੋਕਾਂ ਪਿੱਛੇ ਖੜੀ ਦਾ ਵੀ, ਉਹਨਾਂ ਦੇ ਅੱਗੇ ਵੀ ਖੜੀ ਦਾ, ਉਹਨਾਂ ਦੇ ਨਾਲ ਵੀ ਖੜੀ ਦਾ, ਜਿੱਥੇ ਕਿਤੇ ਲੋਕਾਂ ਦੀ ਗੱਲ ਹੋਵੇ। ਮੈਂ ਤਾਂ ਨਹੀਂ ਉਸ ਗੱਲੋਂ ਕਹਿ ਲਓ ਵੀ ਪਰੇਸ਼ਾਨ ਹੋਇਆ, ਪਰ ਜਿਹੜੇ ਨਾਲ ਦੇ ਮਾਪੇ ਸੀ ਉਹ ਕਹਿਣ ਲੱਗੇ, ਕਹਿੰਦੇ ਛੱਡੋ, ਆਉਣ ਦਾ ਕੋਈ ਫਾਇਦਾ ਨਹੀਂ, ਗੱਲ ਸੁਣੀ ਨਹੀਂ ਜਾ ਰਹੀ।
ਹੁਣ ਬੇਨਤੀ ਇਹੀ ਹੈ ਵੀ ਜਿਵੇਂ ਡਿਪਟੀ ਕਮਿਸ਼ਨਰ ਪਟਿਆਲਾ ਨੇ ਅਨਾਉਂਸਮੈਂਟ ਕੀਤੀ ਹੈ ਜਾਂ ਕਹਿ ਲਓ ਵੀ ਅਖਬਾਰਾਂ ਦੇ ਵਿੱਚ ਬਿਆਨ ਆਇਆ, ਤਾਂ ਉਹਨੂੰ ਜੇ ਕਿਤੇ ਇੰਪਲੀਮੈਂਟ ਵੀ ਉਹ ਕਰ ਦੇਣ ਵਾਕਈ, ਤਾਂ ਇੱਕ ਬਹੁਤ ਵੱਡੀ ਰਾਹਤ ਹੈ ਜਿਹੜੀ ਮਾਪਿਆਂ ਨੂੰ ਹੋਊਗੀ। ਨਹੀਂ ਪ੍ਰਾਈਵੇਟ ਸਕੂਲਾਂ ਨੇ ਸਿਰਫ ਇੱਕ ਆਪਣੇ ਨਾਂ ਕਰਕੇ ਵੀ ਨਾਂ ਚੱਲ ਪਿਆ। ਹਾਲਾਂਕਿ ਇਹ ਕੰਮ ਪਟਿਆਲੇ 'ਚ ਜ਼ਿਆਦਾ ਵੱਡੇ ਉੱਥੇ ਸਕੂਲ ਨੇ ਨਾ, ਹੋਰ ਜ਼ਿਲ੍ਹਿਆਂ ਦੇ ਵਿੱਚ ਸਕੂਲ ਓਨੇ ਫੇਮਸ ਜਾਂ ਕਹਿ ਲਓ ਵੀ ਓਨੀਆਂ ਮੋਟੀਆਂ ਫੀਸਾਂ ਨਹੀਂ ਕਰਾਉਂਦੇ ਜਿੰਨੇ ਪਟਿਆਲੇ ਨੇ। ਹੁਣ ਜੇਕਰ ਉਹ ਪਟਿਆਲੇ ਇਹ ਫਾਰਮੂਲਾ ਲਾਗੂ ਹੋ ਜਾਂਦਾ ਜਿਹੜਾ ਡਿਪਟੀ ਕਮਿਸ਼ਨਰ ਮੈਡਮ ਨੇ ਕਿਹਾ, ਚੈੱਕ ਰੱਖਿਆ ਜਾਂਦਾ, ਫੀਸਾਂ ਨਾ ਵਧਾਈਆਂ ਜਾਣ, ਵਰਦੀਆਂ ਨਾ ਨਿਆਣਿਆਂ ਦੇ ਬਦਲੀਆਂ ਜਾਣ, ਕਿਤਾਬਾਂ ਨਾ ਛੇਤੀ ਕੀਤਿਆਂ ਬਦਲੀਆਂ ਜਾਣ, ਤਾਂ ਇੱਕ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਤਕੜਾ ਲੋਕ ਪੱਖੀ ਡਿਸੀਜਨ ਹੋਊਗਾ। ਉਮੀਦ ਹੈ ਵੀ ਇਹ ਪ੍ਰੈਕਟੀਕਲ ਵੀ ਹੋਵੇ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਆਵਾਜ਼ ਜਾਵੇ, ਉੱਥੇ ਵੀ ਇਹ ਲਾਗੂ ਹੋਵੇ, ਕਿਉਂਕਿ ਕਿਤਾਬ ਹੈ ਜਿਹੜੀ ਉਹਨੂੰ ਹਰੇਕ ਸਾਲ ਬਦਲਣਾ। ਹੁਣ ਜੀ ਇਹਦੇ ਵਿੱਚ 8 ਲੈਸਨ ਸੀ, ਅਸੀਂ 4 ਬਦਲਤੇ, ਇਹ ਉਹ ਪਬਲਿਸ਼ਰ ਸੀ ਤੇ ਹੁਣ ਅਸੀਂ ਨਵਾਂ ਲਿਆਏ, ਇਹ ਕੋਈ ਤਰਕ ਨਹੀਂ ਬਣਦਾ। ਇੰਨੀ ਛੇਤੀ ਕਿਤਾਬ ਬਦਲੀ ਜਾਣੀ, ਜਿਹੜਾ ਸਿਲੇਬਸ ਉਹ ਇੰਨੀ ਛੇਤੀ ਚੇਂਜ ਕਰ ਦੇਣਾ, ਉਹਦੇ ਪਿੱਛੇ ਜਿਹੜੇ ਮਾਪੇ ਨੇ ਫਿਰ ਉਹ ਇਹ ਦੇਖਦੇ ਨੇ ਵੀ ਮੋਟਿਵ ਹੈ ਜਿਹੜਾ ਸਿਰਫ ਉਹ ਕਿਤਾਬਾਂ ਵੇਚਣਾ ਹੀ ਹੈ। ਸੋ ਬਹੁਤ ਵੱਡਾ ਸਟੈਪ ਹੈ ਜਿਹੜਾ ਉਹਨਾਂ ਨੇ ਕਿਹਾ ਵੀ ਵਿਭਾਗ ਹੈ ਜਿਹੜਾ ਡਿਪਾਰਟਮੈਂਟ ਉਹ ਚੱਕੇ, district education department Patiala private ਸਕੂਲਾਂ ਤੇ ਚੈੱਕ ਰੱਖੇ। ਉਮੀਦ ਹੈ ਚੰਗੇ ਨਤੀਜੇ ਆਉਣਗੇ।